ਲਓ ਪੰਜਾਬੀਓ, ਜਿੱਦਾਂ ਦਾ ਲੱਖਾ ਸਿੰਘ ਸਿਧਾਣਾ ਨੇ ਆ ਲੁਧਿਆਣੇ ਵਾਲਿਆ ਸਤਲੁਜ ਦਰਿਆ ਦੇ ਵਿੱਚ ਜੋ ਗੰਦਾ ਪਾਣੀ ਪੈ ਰਿਹਾ ਹੈ, ਬੁੱਢੇ ਨਾਲੇ ਵਾਲਾ ਮੁੱਦਾ ਚੱਕਿਆ, ਉਦੋਂ ਦੀਆਂ ਸਰਕਾਰਾਂ ਦੀਆਂ ਅੱਖਾਂ 'ਚ ਰੜਕ ਰਿਹਾ ਲੱਖਾ ਸਿੰਘ ਸਿਧਾਣਾ, ਸੈਂਟਰ ਸਰਕਾਰ ਦੇ ਵੀ ਤੇ ਇੱਥੋਂ ਵਾਲੀ ਬੁੱਚੜ ਸਰਕਾਰ ਦੇ ਵੀ। ਤੇ ਇਹ ਹੁਣ ਚਾਹੁੰਦੇ ਆ ਲੱਖਾ ਸਿੰਘ ਸਿਧਾਣਾ ਨੂੰ ਜੇਲ੍ਹ 'ਚ ਸਿੱਟ ਦਈਏ, ਤਾਂ ਕਰਕੇ ਕੋਈ ਠੇਕੇਦਾਰ ਖੜਾ ਕਰਕੇ ਜਾਣਬੁੱਝ ਕੇ ਸਰਕਾਰ ਇਹ ਠੇਕੇਦਾਰ ਤੋਂ ਐਪਲੀਕੇਸ਼ਨ ਲਿਖਾ ਲਈ ਕਿ ਲੱਖਾ ਸਿੰਘ ਸਿਧਾਣਾ ਨੇ ਉਹਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਤੇ ਅੱਗ ਲਾ ਕੇ ਸਾੜਨ ਬਾਰੇ ਕਹਿ ਰਿਹਾ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਸਰਕਾਰੇ, ਐਨੇ ਬੁੱਚੜਪਣੇ ਤੇ ਨਾ ਉਤਰ। ਪਹਿਲਾਂ ਹੀ ਸਾਡੇ ਮੁੰਡੇ ਡਿਬਰੂਗੜ੍ਹ ਰੱਖੇ ਹੋਏ ਆ, ਤੂੰ ਬਿਨਾਂ ਗੱਲ ਤੋਂ ਐਨਐਸਏ ਲਾ ਕੇ ਆ ਹੋਰ ਖੂਹ ਨਾ ਪੱਟ, ਹੋਰ ਨਵੇਂ ਸਾਡੇ ਮੁੰਡਿਆਂ ਨੂੰ ਜਿਹੜੇ ਪੰਜਾਬ ਦੇ ਹੱਕ 'ਚ ਬੋਲਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਨਾ ਧੱਕ। ਜਾਣਬੁੱਝ ਕੇ ਹੁਣ ਪਰਚਾ ਕਰਾਉ ਕਰਨ ਲਈ ਸਰਕਾਰ ਤਿਆਰ ਹੈ, ਤਾਂ ਜੋ ਲੱਖਾ ਸਿੰਘ ਸਿਧਾਣਾ ਵੱਲੋਂ ਚੱਕੇ ਜਾ ਰਹੇ ਮੁੱਦੇ, ਭਾਵੇਂ ਕਿ ਉਹ ਸਰਹੰਦ ਜਿਹੜੀ ਸੜਕ ਹੈ ਉਹਦਾ ਹੋਵੇ, ਛੱਬੀ ਹਜ਼ਾਰ ਰੁੱਖ ਵੱਢਣ ਲਈ ਸਰਕਾਰ ਤਿਆਰ ਹੈ, ਭਾਵੇਂ ਕਿ ਉਹ ਸਤਲੁਜ ਦਰਿਆ ਦੇ ਵਿੱਚ ਬੁੱਢੇ ਨਾਲੇ ਰਾਹੀਂ ਜੋ ਗੰਦਾ ਪਾਣੀ ਪੈਂਦਾ ਹੈ ਉਹ ਮੁੱਦਾ ਹੋਵੇ, ਭਾਵੇਂ ਕਿ ਜ਼ਬਾਨੀ ਦਾ, ਵਾਤਾਵਰਣ ਦਾ, ਧਰਤੀ ਦਾ ਮੁੱਦਾ ਹੋਵੇ, ਉਹ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਲੱਖਾ ਸਿੰਘ ਸਿਧਾਣਾ ਤੇ ਪਰਚੇ ਪਾ ਕੇ ਜੇਲ੍ਹ 'ਚ ਸਰਕਾਰ ਧੱਕਣ ਲਈ ਤਿਆਰ ਹੈ। ਹੁਣ ਪੰਜਾਬੀਓ, ਤੁਸੀਂ ਦੱਸ ਦਿਓ ਕਿਹੜੇ ਪਾਸੇ ਖੜਨਾ ਹੈ, ਸਰਕਾਰ ਨਾਲ ਜੋ ਪੰਜਾਬ ਦੇ ਹੱਕਾਂ 'ਚ ਬੋਲਣ ਵਾਲਿਆਂ ਤੇ ਪਰਚੇ ਪਾ ਰਹੀ ਹੈ ਜਾਂ ਪੰਜਾਬ ਦੇ ਹੱਕ 'ਚ ਬੋਲਣ ਨਾਲ? ਜੇ ਹੱਕ 'ਚ ਬੋਲਣ 'ਚ ਖੜ ਗਏ ਤਾਂ ਤਾਂ ਪੰਜਾਬ ਲਈ ਹਮੇਸ਼ਾ ਅਸੀਂ ਬੋਲਦੇ ਰਹਾਂਗੇ।